ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਪਣੀ ਗੱਡੀ ਦੇ ਵਿੱਚ ਹੀ ਕਮੈਂਟਸ ਰੀਡ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ ਮੈਨੂੰ ਇਹ ਦੱਸਿਓ ਕਿ ਕਿੰਨਿਆਂ ਨੂੰ ਸਾਡੀਆਂ ਵੀਡੀਓ ਆਹ ਵਾਲੀ ਵਧੀਆ ਲੱਗਦੀ ਆ। ਤੇ ਬਾਕੀ ਮੈਂ ਇਹ ਵੀ ਕਹਿਣਾ ਚਾਹਾਂਗੀ, ਜਿਵੇਂ ਕਿ ਚੁਰੰਜਾ ਕਮੈਂਟਸ ਆਉਂਦੇ ਆ, ਸਤਵੰਜਾ ਕਮੈਂਟਸ ਆਉਂਦੇ ਆ, ਉਹਦੇ ਵਿੱਚੋਂ ਇੱਕ ਦੋ ਹੀ ਇਸ ਤਰ੍ਹਾਂ ਦੇ ਕਮੈਂਟਸ ਹੁੰਦੇ ਆ ਜਿਹੜੇ ਕਿ ਕਹਿੰਦੇ ਆ ਕਿ ਤੁਹਾਡੀ ਵੀਡੀਓ ਵਧੀਆ ਨਹੀਂ ਆ। ਤੇ ਸਭ ਉਹ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਨੈਗੇਟਿਵ ਕਮੈਂਟਸ ਨਹੀਂ ਪੜ੍ਹਦੇ। ਜੇ ਤੁਸੀਂ ਨੈਗੇਟਿਵ ਕਮੈਂਟ ਸਾਡੇ ਕਿਸੇ ਟੀਮ ਮੈਂਬਰ ਬਾਰੇ ਪੜ੍ਹੋਗੇ, ਮੈਂ ਬਿਲਕੁਲ ਵੀ ਉਹ ਰੀਡ ਨਹੀਂ ਕਰਾਂਗੀ, ਕਿਉਂਕਿ ਮੈਨੂੰ ਇਹ ਵਧੀਆ ਨਹੀਂ ਲੱਗਦਾ। ਤੁਹਾਨੂੰ ਲਿਖਣ 'ਚ ਸ਼ਾਇਦ ਵਧੀਆ ਲੱਗਦਾ ਹੋਏਗਾ, ਬਟ ਮੈਨੂੰ ਇਹ ਵੇਖਣ 'ਚ, ਮਤਲਬ ਬੋਲਣ 'ਚ ਨਹੀਂ ਵਧੀਆ ਲੱਗੂਗਾ ਕਿ ਤੁਸੀਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਲਈ ਉਹ ਕਮੈਂਟ ਕਰ ਸਕਦੇ ਜੇ। ਤੇ ਉਹ ਕਮੈਂਟ ਜਿਨ੍ਹਾਂ ਨੇ ਕੀਤਾ ਮਿੰਕੀ, ਜਿਹੜੇ ਮੈਸੇਜ ਤਾਰੀਫ ਨਹੀਂ ਕਰਦੇ ਉਹ ਪੜ੍ਹ ਉਹ ਨਹੀਂ ਪੜ੍ਹਦੇ, ਬੇਕਾਰ ਵੀਡੀਓ। ਤੁਸੀਂ ਸਾਨੂੰ ਇਹ ਦੱਸਿਓ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਬੇਕਾਰ ਲੱਗਾ। ਬਾਕੀ ਤੁਸੀਂ ਇਕੱਲੇ ਹੀ ਜੇ ਜਿਹੜੇ ਕਿ ਇਹ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕਮੈਂਟ ਕੀਤਾ, ਬਾਕੀ ਜਿੰਨੇ ਵੀ ਕਮੈਂਟ ਆ ਨਾ ਮੇਰੀ ਵੀਡੀਓ ਦੇ ਵਿੱਚ, ਉਹ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਪੋਜ਼ੀਟਿਵ ਆ। ਸਾਰਿਆਂ ਨੇ ਇਹ ਕਿਹਾ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਹੋਇਆ, ਸਾਡੇ ਨਾਲ ਵੀ ਰੀਅਲ ਸਟੋਰੀ, ਇਸ ਤਰ੍ਹਾਂ ਲੱਗਦਾ ਕਿ ਰੀਅਲ 'ਚ ਸਾਰਾ ਕੁਝ ਹੋਣ ਦਿਆ ਵਾ। ਤੇ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਸੀਂ ਕਮੈਂਟ ਨਹੀਂ ਪੜ੍ਹਦੇ। ਮੈਂ ਕੱਲ੍ਹ ਹੀ ਇੱਕ ਜਣੇ ਦਾ ਕਮੈਂਟ ਪੜ੍ਹਿਆ ਸੀਗਾ, ਜਿਨ੍ਹਾਂ ਨੇ ਅਸ਼ਰਿਸ਼ਟ ਕੁਛ ਕਰਕੇ ਹੈਗਾ ਸੀਗਾ, ਜਿਨ੍ਹਾਂ ਨੇ ਕਿਹਾ ਸੀਗਾ ਕਿ ਇਹ ਇਹ 'ਚ ਤੁਸੀਂ ਨਾ ਓਵਰ ਐਕਟਿੰਗ ਜ਼ਿਆਦਾ ਕਰ ਰਹੇ ਜੇ ਜਾਂ ਇਸ ਤਰ੍ਹਾਂ ਦਾ ਕੁਛ, ਬਾਕੀ ਤੁਹਾਡੀ ਐਕਟਿੰਗ ਬਹੁਤ ਵਧੀਆ ਹੁੰਦੀ ਆ। ਉਹਨਾਂ ਦੇ ਕਹਿਣ ਦਾ ਇੱਕ ਲਹਿਜਾ ਅਲੱਗ ਸੀਗਾ ਤੇ ਮੈਂ ਉਹਨਾਂ ਦੇ ਕਮੈਂਟਸ ਦਾ ਆਨਸਰ ਵੀ ਕੀਤਾ। ਤੇ ਬਾਕੀ ਜੇ ਤੁਸੀਂ ਇਸ ਤਰ੍ਹਾਂ ਕਿਸੇ ਟੀਮ ਮੈਂਬਰ ਬਾਰੇ ਕਮੈਂਟ ਕਰੋਗੇ, ਮੈਂ ਉਹ ਬਿਲਕੁਲ ਵੀ ਨਹੀਂ ਪੜ੍ਹਾਂਗੀ। ਬਾਕੀ ਤੁਸੀਂ ਵੀ ਇੱਕ ਲੇਡੀ ਜੇ, ਮੈਂ ਵੀ ਇੱਕ ਲੇਡੀ ਆ। ਜਿਹੜੀ ਇੱਕ ਲੇਡੀ ਆ ਉਹ ਇੱਕ ਲੇਡੀ ਨੂੰ ਨਾ ਹੌਸਲਾ ਦਿੰਦੀ ਆ ਕਿ ਤੁਸੀਂ ਘਰ ਰਹਿ ਕੇ ਸਾਰੇ ਘਰ ਦੇ ਕੰਮ ਕਰ ਕਰਕੇ ਇੰਨੇ ਜ਼ਿਆਦਾ ਵਧੀਆ ਮੁਕਾਮ ਦੇ ਉੱਤੇ ਪਹੁੰਚੇ ਜੇ, ਕਿਉਂਕਿ ਤੁਹਾਡੇ ਹੌਸਲੇ ਦੇ ਨਾਲ ਹੀ ਆਪਾਂ ਇੰਨੇ ਅੱਗੇ ਤੱਕ ਆਏ ਆ। ਤੁਸੀਂ ਸਾਰਿਆਂ ਨੇ ਸਾਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ, ਇਸ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆ। ਮੈਂ ਚਾਹੁੰਦੀ ਹਾਂ ਤੁਸੀਂ ਸਾਰੇ ਜਣੇ ਇਤਨਾ ਹੀ ਸਾਡਾ ਸਾਥ ਦਿੰਦੇ ਰਹੋ। ਤੇ ਇਹੋ ਹੀ ਇੰਨੀ ਕੁ ਗੱਲ ਸੀਗੀ। ਤੇ ਬਾਕੀ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਹੈਗੇ ਆ, ਉਹ ਤੇ ਹੈਗੇ ਹੀ ਆ, ਜਿਵੇਂ ਕਿ ਸਾਡੀ ਵੀਡੀਓ 'ਚ ਰੋਜ਼ ਕਮੈਂਟ ਕਰਦੇ ਆ ਚੰਨੀ ਵਰਮਾ ਜੀ, ਆਂਟੀ ਜੀ, ਧਰਮਪਾਲ ਆਂਟੀ ਜੀ, ਲਲਿਤਾ, ਜੋਤੀ ਜੇ, ਪਰਮਜੀਤ, ਰਾਣੀ ਮਨਚੰਦਾ, ਜਿਨ੍ਹਾਂ ਦੇ ਨਾਮ ਮੈਨੂੰ ਟਿਪਸ ਦੇ ਉੱਤੇ ਯਾਦ ਆ, ਕਿਰਨ ਕਪਲ, ਸੁਰੇਖਾ ਖੰਨਾ, ਹੋਰ ਵੀ ਬੜੇ ਇਸ ਤਰ੍ਹਾਂ ਦੇ ਆ। ਤੁਸੀਂ ਸੀ ਨਾ ਹਾਂ, ਕੇ ਕੇ ਪੰਜਾਬ ਪੁਲਿਸ, ਕਵਿਤਾ ਸਾਗਰ ਤੇ ਕਿਰਨ ਖੁਰਾਨਾ, ਤੇ ਜਿਨ੍ਹਾਂ ਦੇ ਮੈਨੂੰ ਬਿਲਕੁਲ ਹੀ ਟਿਪਸ ਤੇ ਲਰਨ ਹੋ ਗਏ ਕਿ ਇਹਨਾਂ ਨੇ ਸਾਡੀ ਵੀਡੀਓ ਦੇ ਵਿੱਚ ਕਮੈਂਟਸ ਕਰਨੇ ਹੀ ਕਰਨੇ ਆ।
ਕੇ ਕੇ ਪੰਜਾਬ ਪੁਲਿਸ।
ਬਾਕੀ ਕਈ ਯੂਜ਼ਰ ਕਰਕੇ ਹੁੰਦੇ ਆ, ਉਹਨਾਂ ਦੇ ਕਮੈਂਟਸ ਨਹੀਂ ਮੈਨੂੰ ਪੜ੍ਹੇ, ਮਤਲਬ ਕਿ ਉਹਨਾਂ ਦਾ ਨਾਮ ਨਹੀਂ ਪੜ੍ਹਿਆ ਜਾਂਦਾ। ਤੇ ਹਾਂ, ਇੱਕ ਜਾਣਾ ਹੋਰ ਹੈਗਾ ਪੱਲਵੀ ਕੌਰ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਦੂਸਰੇ ਚੈਨਲ ਮਿਸਟਰ ਮਿਸਿਸ ਮਾਨ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕੀਤਾ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਨੇ ਉਸ ਵੀਡੀਓ ਦੇ ਵਿੱਚ ਕਮੈਂਟ ਕੀਤਾ। So thank you so much Pallavi Kaur ji, ਤੁਸੀਂ ਸਾਡਾ ਇੰਨਾ ਸਾਥ ਦਿੱਤਾ।
ਤੇ ਨਾਲੇ ਮੈਂ ਲਾਸਟ ਤੇ ਇਹੋ ਹੀ ਕਹਿਣਾ ਚਾਹਾਂਗੀ ਮਿੰਕੀ ਜੀ, ਤੁਹਾਨੂੰ ਤੁਹਾਨੂੰ ਇਸ ਵੀਡੀਓ 'ਚ ਕਿਹੜੀ ਚੀਜ਼ ਨਹੀਂ ਵਧੀਆ ਲੱਗੀ, ਤੁਸੀਂ ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਾਂ ਉਸ ਚੀਜ਼ ਨੂੰ ਸੁਧਾਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਚਲੋ ਜੀ, ਹੁਣ ਆਪਾਂ ਫਿਰ ਤੋਂ ਕਮੈਂਟਸ ਰੀਡ ਕਰੀਏ। ਮੈਨੂੰ ਨਾ ਇੱਕ ਕਮੈਂਟ ਆਇਆ ਰਮ ਰਾਮਾ ਮੋਹਨ, ਇਹਨਾਂ ਨੇ ਸਿਰਫ ਡੀ ਲਿਖਿਆ। ਸੋ ਰਾਮਾ ਮੋਹਨ ਜੀ, ਡੀ ਕੀ ਹੁੰਦਾ ਮੈਨੂੰ ਬਿਲਕੁਲ ਵੀ ਪਤਾ ਨਹੀਂ ਆ। ਪਰਮਜੀਤ ਕੌਰ, ਗੋਲਡੀ ਪਹਿਲੀ ਵਾਰ ਕੈਮਰੇ ਸਾਹਮਣੇ ਆਏ, ਬਹੁਤ ਵਧੀਆ ਲੱਗਾ। ਵਿਨੋਦ ਅਗਰਵਾਲ ਨੇ ਇਹੋ ਹੀ ਕਿਹਾ ਕਿ ਤੁਸੀਂ ਸਾਡਾ ਕਮੈਂਟ ਰੀਡ ਕੀਤਾ, ਸਾਨੂੰ ਬਹੁਤ ਵਧੀਆ ਲੱਗਾ। ਮਨਪ੍ਰੀਤ ਮਨਪ੍ਰੀਤ, ਵੈਰੀ ਨਾਈਸ ਵੀਡੀਓ, ਬਿਲਕੁਲ ਸਹੀ ਗੱਲ ਹੈ, ਉਹ ਉਹਨਾਂ ਦਾ ਨਾਮ ਹੈ ਮਾਇਰਾ ਤੇ ਉਹ ਦਿੱਲੀ ਤੋਂ ਆ। Anita Mehta, very nice video, Kiran ਦੇ ਪਾਪਾ ਦੀ ਐਕਟਿੰਗ ਸੁਪਰ। ਬੀ ਸਿੰਘ ਵਰਮਾ, ਸ਼ੁਕਰ ਏ ਗੋਲਡੀ ਨੇ ਆਪਣਾ ਫੇਸ ਦਿਖਾਇਆ। ਤੇ ਮੈਂ ਨਾ ਹੁਣ ਉਹ ਕਮੈਂਟਸ ਰੀਡ ਕਰਾਂਗੀ ਜਿਹਦੇ ਵਿੱਚ ਮੈਂ ਤੇ ਮੇਰੇ ਹਸਬੈਂਡ ਨੇ ਆ ਕੇ ਕਮੈਂਟਸ ਰੀਡ ਕੀਤੇ ਸੀ। ਬੱਚੇ ਬਹੁਤ ਜਣਿਆਂ ਨੇ ਲਿਖਿਆ ਤੁਸੀਂ ਸਾਡਾ ਕਮੈਂਟ ਨਹੀਂ ਰੀਡ ਕੀਤਾ। Rajwinder Kaur, nice sister. K K Punjab police, ਪਿਆਰੀ ਜੋੜੀ, ਲਵ you ਬੱਚੋ, ਗੋਡ ਬਲੈਸ you, ਸਦਾ ਹੱਸਦੇ ਵਸਦੇ ਰਹੋ। Thank you so much K K Punjab ਜੀ। ਕੁਲਵਿੰਦਰ ਕੌਰ, ਬਹੁਤ ਵਧੀਆ ਜੀ, ਮੈਂ ਕੁਲਵਿੰਦਰ ਕੌਰ ਪਠਾਨਕੋਟ ਤੋਂ, ਆਪ ਦੀ ਜੋੜੀ ਬਹੁਤ ਬਹੁਤ ਸੋਹਣੀ ਹੈ। Thank you so much Kulwinder Kaur ji. Archana Gujral, very sweet couple. Darshan Madan, very nice ਜੋੜੀ you both. Goldy ਤੁਹਾਡੀ ਬਹੁਤ ਸੋਹਣੀ ਹੈ ਬੱਚਾ, ਜੋੜੀ, ਸੌਰੀ, ਜੋੜੀ ਤੁਹਾਡੀ ਬਹੁਤ ਸੋਹਣੀ ਹੈ ਬੱਚਾ। Neelam Sharma, very couple, lovely couple, God bless you. Thank you so so much ਸਾਰਿਆਂ ਦਾ। ਸੰਗੀਤਾ ਖੁਰਾਨਾ, ਵੈਰੀ ਨਾਈਸ ਕਿਰਨ ਕੇ ਸਾਥ ਗੋਲਡੀ, ਨਾਈਸ, ਸਟੇ ਬਲੈਸਡ, मुझे आपकी आवाज़ स्वीट लगती है। Thank you so much. Kamal Sharma, very nice ਜੋੜੀ। ਬਿੰਦੂ ਗਿੱਲ, ਵੈਰੀ ਨਾਈਸ ਜੋੜੀ। ਹਰਦੀਪ, ਵੈਰੀ ਨਾਈਸ, ਬਹੁਤ ਗੁੱਡ ਕਪਲ। ਚੰਨੀ ਵਰਮਾ ਜੀ ਤੇ ਸਾਡੀ ਰੋਜ਼ ਹੀ ਵੀਡੀਓ ਦੇ ਵਿੱਚ ਕਮੈਂਟ ਕਰਦੇ ਆ। ਮਨਰਾਜ ਢਿੱਲੋਂ, ਵੈਰੀ ਨਾਈਸ ਵੀਰੇ, ਮੈਂ ਤਾਂ ਕਦੋਂ ਦੀ ਕਹਿੰਦੀ ਸੀ ਫੇਸ ਦਿਖਾ ਦਿਓ ਵੀਡੀਓ 'ਚ, ਬਹੁਤ ਵਧੀਆ ਲੱਗੀ ਵੀਰੇ, ਬਾਬਾ ਜੀ ਤਰੱਕੀ ਦੇਣ। Thank you so much Manraj Dhillon ji. Baldeep Kaur, Waheguru bless you. Shruti Verma, sweet couple. ਮਤਲਬ ਬਹੁਤ ਹੀ ਜ਼ਿਆਦਾ ਕਮੈਂਟਸ ਹੈਗੇ ਆ ਤੇ ਜਿਨ੍ਹਾਂ ਦੇ ਰਹਿ ਜਾਣਗੇ ਉਹ ਤੁਸੀਂ ਮੈਨੂੰ ਦੁਬਾਰਾ ਦੱਸ ਦਿਓ, ਮੈਂ ਫੇਰ ਤੋਂ ਪੜ੍ਹ ਦਾਂਗੀ। Renu Sharma, nice video. Kamal Kamla Devi, best couple. Rajinder Kaur, nice ਜੋੜੀ, ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ। Thank you so much, ਤੁਸੀਂ ਕਿਹਾ ਸਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ। ਸ਼ੰਮੀ ਢਿੱਲੋਂ, ਗੋਡ ਬਲੈਸ you ਵੀਰੇ ਐਂਡ ਕਿਰਨ ਜੀ, ਬਹੁਤ ਖੁਸ਼ੀ ਹੋਈ ਮੈਨੂੰ ਵੀ। Thank you so much Shammi Dhillon ji ਕਿ ਤੁਸੀਂ ਸਾਡੀ ਵੀਡੀਓ 'ਚ ਕਮੈਂਟ ਕੀਤਾ। ਜੋਤੀ ਜੇ, ਜੋ ਕਿ ਸਾਡੇ ਬਹੁਤ ਹੀ ਵਧੀਆ ਸਬਸਕ੍ਰਾਈਬਰ ਨੇ ਆਏ ਤੇ ਸ਼ਾਇਦ ਹਿਮਾਚਲ ਤੋਂ ਨੇ।
ਤੇ Jaswinder Kaur, nice couple. Surekha Gupta, sweet couple. Harnoor Singh, best ਜੋੜੀ ਹੈ। Balvir Kaur, nice couple. Kulwinder Kaur, sweet ਜੋੜੀ। ਮੈਂ ਇਸ ਤਰ੍ਹਾਂ ਕਰਦੀ, ਮੈਂ ਤੁਹਾਡੇ ਸਾਰੇ ਦੇ ਨਾਮ ਹੀ ਪੜ੍ਹ ਦਿੰਦੀ ਕਿਉਂਕਿ ਕਮੈਂਟਸ ਤੇ ਖਤਮ ਹੀ ਨਹੀਂ ਹੋ ਰਹੇ। ਤੇ ਸਲੋਚਨਾ ਦੇਵੀ, ਬਹੁਤ nice video. Seema Jessica, you are so beautiful couple, ਤੁਸੀਂ ਹਮੇਸ਼ਾ ਖੁਸ਼ ਰਹੋ। Thanks ਮੇਰਾ ਕਮੈਂਟ ਰੀਡ ਕਰਨ ਲਈ। Thank you so much ਤੁਹਾਡਾ ਵੀ, ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋ ਤੇ ਉੱਤੇ ਕਮੈਂਟ ਕਰਦੇ ਹੋ। ਕੁਲਵਿੰਦਰ ਕੌਰ, ਬਹੁਤ ਬੜੀਆ। ਰਮੇਸ਼, ਬਹੁਤ ਖੂਬਸੂਰਤ ਹੋ ਆਪ ਦੋਨੋਂ। ਕਮਲਦੀਪ ਕੌਰ, thanks ਜੀ ਮੇਰਾ ਕਮੈਂਟ ਪੜ੍ਹਨ ਲਈ। Ritu Gulati, superb couple. Sawnik, dramatic first look Goldy. Sonam Raina, story. Manisha Bedi, sweet couple, Baba ji bless you. Alpi ਜੋ ਕਿ ਅੰਮ੍ਰਿਤਸਰ ਤੋਂ ਹੀ ਹੈਗੇ ਆ ਤੇ ਇਹ ਵੀ ਸਾਡੀਆਂ ਵੀਡੀਓਜ਼ ਵੇਖਦੇ, ਇਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਤੁਹਾਡੀ ਵੀਡੀਓ ਨਾ ਉਹ ਮੇਰੇ ਨਾਲ ਰਿਲੇਟ ਕਰਦੀ ਆ, ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ ਕਿ ਜਿਵੇਂ ਮੈਂ ਆਪਣੇ ਹਸਬੈਂਡ ਦੇ ਕੋਲ ਬਹਿਣ ਲੱਗੀ ਤੇ ਮੇਰੀ ਮੰਮੀ ਨੇ ਮੈਨੂੰ ਇਸ਼ਾਰਾ ਕੀਤਾ, ਕਹਿੰਦੇ ਸੀਗੇ ਕਿ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਵਾ। ਸੋਨਮ ਰੈਨਾ ਜੰਮੂ, ਇਹਨਾਂ ਨੇ ਜੰਮੂ ਤੋਂ ਕਮੈਂਟ ਕੀਤਾ। Thank you so much Sonam Raina ji. ਤੇ ਨੈਕਸਟ ਕਮੈਂਟ ਹੈ ਲਲਿਤਾ ਜੀ ਦਾ। ਲਲਿਤਾ ਜੀ ਜੋ ਕਿ ਸਾਰੀ ਵੀਡੀਓ 'ਚ ਕਮੈਂਟ ਕਰਦੇ ਨੇ। ਭਾਰਤੀ ਹੂਜਾ, ਜਿਨ੍ਹਾਂ ਨੇ ਕਾਫੀ ਦੇਰ ਬਾਅਦ ਕਮੈਂਟ ਕੀਤਾ ਵਾ, thanks Kiran ਜੀ ਭਈਆ ਕਾ ਫੇਸ ਦਿਖਾਣੇ ਕੇ ਲਈ, nice couple. So thank you so much Bharti ji. Pratham Bhagat, thank God Kiran the sir ਕਾ ਫੇਸ ਰਿਵੀਲ ਹੋ ਗਿਆ। ਤੇ ਨੈਕਸਟ ਕਮੈਂਟ ਹੈ ਨੇਹਾ, ਤੁਹਾਡੀ ਜੋੜੀ ਬਹੁਤ ਸੋਹਣੀ ਹੈ, ਇਸੀਲਿਏ ਸਭ ਕਹਤੇ हैं कह रहे, God bless you. Thank you so much Neha ji. Harish, so lovely, best couple. Amanpreet, very nice ਜੋੜੀ। ਸੁਜਾਤਾ ਸੁਜਾਤਾ, ਬਿਊਟੀਫੁਲ ਕਪਲ। ਰੁਪਿੰਦਰ ਕੌਰ, ਗੋਲਡੀ ਦੀ ਆਵਾਜ਼ ਬਹੁਤ ਸੋਹਣੀ ਹੈ। ਉਪਾਸਨਾ ਜੀ, गोल्डी भैया की एक्टिंग बिल्कुल नेचुरल लगती है, मेरा कमेंट रीड नहीं किया Kiran the, I'm Upasana from Pathankot. ਸੋ ਲੋ ਜੀ ਉਪਾਸਨਾ ਜੀ, ਤੁਹਾਡਾ ਕਮੈਂਟ ਆਪਾਂ ਪੜ੍ਹ ਦਿੱਤਾ ਵਾ। ਤੇ ਸੈਕਿੰਡ ਕਮੈਂਟ ਹੈ ਕੰਤਰ ਦਰਸ਼ਨ, second comments, all videos are very nice. Thank you so much ਜੀ ਸੈਕਿੰਡ ਕਮੈਂਟ ਕਰਨ ਦੇ ਲਈ। ਤੇ ਮੈਂ ਨਾ ਅੱਜ ਇੰਨੇ ਕੁ ਹੀ ਕਮੈਂਟਸ ਰੀਡ ਕਰਾਂਗੀ ਤੇ ਬਾਕੀ ਆਲਮੋਸਟ ਮੈਂ ਸਾਰੇ ਕਮੈਂਟਸ ਰੀਡ ਕਰ ਦਿੱਤੇ ਆ, ਤੇ ਬਾਕੀ ਜਿਨ੍ਹਾਂ ਦੇ ਰਹਿ ਜਾਣਗੇ ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਿੰਨਾ ਕਿੰਨਾ ਦੇ ਕਮੈਂਟ ਰਹਿ ਗਏ ਆ। ਉਹ ਆਪਣਾ ਨਾਮ ਪਿੰਨ ਕਰ ਦਿਓ ਕਿ ਤੁਸੀਂ ਸਾਡਾ ਕਮੈਂਟ ਨਹੀਂ ਪੜ੍ਹਿਆ, ਤੇ ਮੈਂ ਫਿਰ ਉਹਨਾਂ ਦੇ ਕਮੈਂਟ ਪੜ੍ਹ ਦੇਵਾਂਗੀ। ਤੇ ਬਾਕੀ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thank you ਤੁਹਾਡਾ।
ਤੇ ਅੱਜ ਵੈਦਰ ਵੀ ਬਹੁਤ ਵਧੀਆ ਵਾ, ਇਸ ਕਰਕੇ ਮੈਂ ਕਿਹਾ ਚਲੋ ਆਪਾਂ ਗੱਡੀ ਦੇ ਵਿੱਚ ਬੈਠ ਕੇ ਵੀਡੀਓ ਬਣਾਈਏ, ਨਾਲੇ ਇੱਕ ਰਾਊਂਡ ਲੈਵਾਂਗੇ ਗੱਡੀ ਦਾ। ਸੋ ਚਲੋ ਜੀ, ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਜਿਨ੍ਹਾਂ ਨੂੰ ਸਾਡੀ ਸਟੋਰੀ ਨਹੀਂ ਵਧੀਆ ਲੱਗਦੀ, ਉਹ ਸਾਨੂੰ ਜ਼ਰੂਰ ਸੁਜੈਸ਼ਨ ਦਿਆ ਕਰੋ ਕਿ ਕੀ ਤੁਹਾਨੂੰ ਇਸ ਸਟੋਰੀ ਵਿੱਚ ਕੀ ਚੀਜ਼ ਵਧੀਆ ਨਹੀਂ ਲੱਗੀ। ਤੇ ਬਾਕੀ ਮੈਂ ਸਾਰਿਆਂ ਦੇ comments read ਕਰਦੀ ਹਾਂ। ਤੁਸੀਂ ਇਹ ਨਾ ਸੋਚਿਓ ਕਿ ਤੁਸੀਂ ਕਮੈਂਟ ਕਰ ਦਿੱਤਾ ਤੇ I think ਉਹਨਾਂ ਨੇ ਰੀਡ ਨਹੀਂ ਕੀਤਾ ਹੋਊਗਾ। ਮੈਂ comments read ਕਰਦੀ ਹਾਂ। ਜਦੋਂ ਤੁਸੀਂ ਬਹੁਤ ਜ਼ਿਆਦਾ ਹਾਰਸ਼ ਤੇ ਰੂਡ ਕਮੈਂਟ ਕਰਦੇ ਜੇ ਤੇ ਉਹ ਮੈਨੂੰ ਵੀ ਬੜਾ ਜ਼ਿਆਦਾ ਅਜੀਬ ਫੀਲ ਹੁੰਦਾ, ਯਾਰ ਇਹ ਇਸ ਤਰ੍ਹਾਂ ਦੇ ਕਮੈਂਟਸ ਕਿਉਂ ਆਉਂਦੇ ਮੇਰੀ ਵੀਡੀਓ ਦੇ ਵਿੱਚ, ਮੇਰੇ ਟੀਮ ਮੈਂਬਰਸ ਦੇ ਲਈ ਕਿਉਂ ਆਉਂਦੇ ਆ, ਉਹਨਾਂ ਦੇ ਬੋਡੀ ਦੇ ਉੱਤੇ ਕਿਉਂ ਇਸ ਤਰ੍ਹਾਂ ਦੇ ਕਮੈਂਟਸ ਆਉਂਦੇ ਆ। ਤੇ ਇਹ ਗੱਲ ਵਧੀਆ ਨਹੀਂ ਲੱਗਦੀ। ਤੁਸੀਂ ਸੋਚ ਸਮਝ ਕੇ ਹੀ ਕਮੈਂਟ ਕਰਿਆ ਕਰੋ। ਮੈਂ ਸਾਰਿਆਂ ਦੇ comments read ਕਰਦੀ ਹਾਂ ਤੇ ਬਹੁਤ ਹੀ ਜ਼ਿਆਦਾ ਪਿਆਰ ਦੇ ਨਾਲ ਰੀਡ ਕਰਦੀ ਹਾਂ। So thank you so much ਜੀ।